ਨੈਚੁਰਲ ਰਿਸੋਰਸਸ ਪੜ੍ਹੇ ਆ, ਸਾਡੇ ਕੋਲੇ ਕੁਝ ਹਿਊਮਨ ਰਿਸੋਰਸਸ ਵੀ ਹੈਗੇ ਨੇ। ਹਿਊਮਨ ਰਿਸੋਰਸ ਜਿਹੜੇ ਨੇ, ਉਹਦੇ ਵਿੱਚ ਸਭ ਤੋਂ ਉੱਤਮ ਰਿਸੋਰਸ ਹੈਗਾ ਗਿਆਨ ਦਾ। ਗੁਰੂ ਸਾਹਿਬ ਵੀ ਨੇ ਵੀ ਕਿਹਾ ਵਾ ਕਿ ਜਿੱਥੇ ਗਿਆਨ ਨਹੀਂ ਹੈਗਾ, ਉੱਥੇ ਕਿਰਤ ਉਨੀ ਸਫਲ ਨਹੀਂ ਹੋ ਸਕਦੀ ਜਿਹੜੀ ਕਿਰਤ ਸਾਡੀ ਗਿਆਨ ਨਾਲ ਸਫਲ ਹੁੰਦੀ ਹੈ। ਸੋ ਸਾਡੇ ਕੋਲੇ ਗਿਆਨ ਦਾ ਹੋਣਾ ਬਹੁਤ ਜ਼ਰੂਰੀ ਆ। ਸਾਡਾ ਤੇ ਜਿਹੜਾ ਸ਼ਬਦ ਆ, ਉਹੀ ਗੁਰੂ ਆ। ਸਾਨੂੰ ਗੁਰੂ ਸਾਹਿਬ ਕਹਿ ਕੇ ਗਏ ਨੇ ਕਿ ਤੁਸੀਂ ਇਸ ਸ਼ਬਦ ਗੁਰੂ ਤੋਂ ਹੀ ਸਿੱਖਿਆ ਲੈਣੀ ਆ, ਇਹਦਾ ਹੁਕਮ ਮੰਨ ਕੇ ਹੀ ਤੁਸੀਂ ਆਪਣੀ ਜ਼ਿੰਦਗੀ ਨੂੰ ਗੁਜ਼ਾਰਨਾ ਵਾ। ਇਸ ਕਰਕੇ ਸਾਡਾ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਆ। ਸੋ ਜੋ ਮੇਰਾ ਹੈਲਥ ਦਾ ਟੌਪਿਕ ਆ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸੂੰਗੀ ਕਿ ਤੁਸੀਂ ਨੈਚੁਰਲ ਜਿਹੜੇ ਫੂਡ ਨੇ, ਜਿਹੜੇ ਕੁਦਰਤੀ ਸਾਧਨ ਸਾਨੂੰ ਪਰਮਾਤਮਾ ਵੱਲੋਂ ਮਿਲੇ ਨੇ, ਤੁਸੀਂ ਉਹਨਾਂ ਤੇ ਨਿਰਭਰ ਕਰਨਾ, ਉਹਨਾਂ ਨੂੰ ਵੱਧ ਤੋਂ ਵੱਧ ਯੂਟਿਲਾਈਜ਼ ਕਰਨਾ ਵਾ ਆਪਣੀ ਡੇਲੀ ਲਾਈਫ ਦੇ ਵਿੱਚ। ਇੰਨਾ ਪੋਟੈਂਸ਼ੀਅਲ ਹੈ ਸਾਡੇ ਕੁਦਰਤੀ ਜਿਹੜੇ ਨੈਚੁਰਲ ਫੂਡਸ ਨੇ, ਉਹਨਾਂ ਸਾਡਾ ਜਦੋਂ ਤੁਸੀਂ ਆਰਟੀਫਿਸ਼ੀਅਲ ਖਾਂਦੇ ਹੋ, ਉਹਨਾਂ ਵਿੱਚ ਨਹੀਂ ਹੈਗਾ। ਸਾਡੀ ਬਾਡੀ ਦੇ ਵਿੱਚ ਕਿਹੜੀ ਤਾਕਤ ਕੰਮ ਕਰਦੀ ਹੈ? ਤੁਸੀਂ ਮੈਨੂੰ ਦੱਸ ਸਕਦੇ ਹੋ ਕਿਹੜੀ ਤਾਕਤ ਕੰਮ ਕਰਦੀ ਹੈ ਜਿਹੜੀ ਸਾਡੀ ਬਾਡੀ ਨੂੰ ਚਲਾਉਂਦੀ ਆ? ਸਾਡੀ ਬਾਡੀ ਦੇ ਵਿੱਚ ਇੱਕ ਵਾਈਟਲ ਫੋਰਸ ਆ, ਜਿਹਨੂੰ ਅਸੀਂ ਰੈਗੂਲੇਟਰੀ ਏਜੰਸੀ ਕਹਿੰਦੇ ਆ। ਉਹ ਸਾਡੀ ਬਾਡੀ ਨੂੰ ਚਲਾਉਂਦੀ ਆ। ਬਾਡੀ ਨੂੰ ਕਿਵੇਂ ਚਲਾਉਂਦੀ ਹੈ ਸਾਡੀ ਨੂੰ? ਸਾਡੀ ਬਾਡੀ ਵਿੱਚ ਜਿੰਨੇ ਵੀ ਜ਼ਹਿਰ ਬਣਦੀਆਂ, ਜ਼ਹਿਰਾਂ ਬਣਦੀਆਂ ਨੇ, ਵੇਸਟ ਪਦਾਰਥ ਬਣਦੇ ਨੇ, ਉਹਨਾਂ ਨੂੰ ਬਾਹਰ ਕੱਢਦੀ ਆ ਤੇ ਸਾਡੀ ਬਾਡੀ ਨੂੰ ਜਿਹੜੇ ਜ਼ਰੂਰੀ ਖੁਰਾਕੀ ਤੱਤ ਚਾਹੀਦੇ ਨੇ, ਉਹ ਸਾਡੀ ਬਾਡੀ ਨੂੰ ਪ੍ਰੋਵਾਈਡ ਕਰਦੀ ਆ। ਸੋ ਜੇਕਰ ਅਸੀਂ ਆਪਣੀ ਇਸ ਵਾਈਟਲ ਫੋਰਸ ਨੂੰ ਕਮਜ਼ੋਰ ਕਰ ਲਵਾਂਗੇ, ਕੀ ਸਾਡੀ ਬਾਡੀ ਚੱਲ ਸਕਦੀ ਹੈ ਕਿ ਨਹੀਂ? ਨਹੀਂ ਨਾ ਚੱਲ ਸਕਦੀ। ਅਸੀਂ ਆਪਣੀ ਅੱਜ ਕੱਲ੍ਹ ਵਾਈਟਲ ਫੋਰਸ ਨੂੰ ਕਿਸ ਤਰ੍ਹਾਂ ਕਮਜ਼ੋਰ ਕਰ ਰਹੇ ਹਾਂ? ਪਕਾ ਪਕਾ ਕੇ ਖਾਣੇ ਖਾਈ ਜਾਂਦੇ ਹਾਂ, ਮਸਾਲੇ ਪਾਈ ਜਾਂਦੇ ਹਾਂ, ਸਵਾਦ ਦੇਖਦੇ ਹਾਂ, ਉਹਦੀ ਵੈਲਿਊ ਨਹੀਂ ਦੇਖਦੇ, ਸਵਾਦ ਦੇਖਦੇ ਹਾਂ। ਬਾਹਰਲੇ YouTube ਤੇ ਪੜ੍ਹ ਲਏ, ਬਾਹਰਲੇ ਚਾਈਨੀਜ਼ ਖਾਣੇ ਆ ਗਏ, ਉਹ ਆ ਗਏ। ਸਾਡੀ ਨੈਚੁਰਲ ਡਾਈਟ ਇੰਨੀ ਵਧੀਆ, ਇੰਨੀ ਪਿਓਰ ਪਰਮਾਤਮਾ ਨੇ ਦਿੱਤੀ ਸੀ ਕਿ ਅਸੀਂ ਉਹਨੂੰ ਮਿਲਾਵਟ ਕਰਕੇ ਖਰਾਬ ਕਰ ਲਿਆ। ਜੇਕਰ ਤੁਸੀਂ ਕੋਈ ਮਰੀ ਹੋਈ ਚੀਜ਼ ਖਾਵੋਗੇ, ਉਹ ਤੁਹਾਨੂੰ ਤਾਕਤ ਦਊਗੀ? ਨਹੀਂ ਨਾ ਦਊਗੀ। ਇਸ ਕਰਕੇ ਜੇਕਰ ਹਰ ਇੱਕ ਪਰਮਾਤਮਾ ਨੇ ਜਿਹੜਾ ਸਾਡੇ ਲਈ ਫੂਡ ਬਣਾਇਆ, ਉਹਦੇ ਵਿੱਚ ਪ੍ਰਾਣ ਤੱਤ ਨੇ।
ਜਿਹੜੇ ਅਸੀਂ ਫੂਡ ਖਾਂਦੇ ਜੀਵਤ ਨੇ, ਇਹ ਦਰਖਤ ਵੀ ਜੀਵਤ ਪ੍ਰਣਾਲੀ ਨੇ। ਜੇਕਰ ਅਸੀਂ ਜੀਵਤ ਪ੍ਰਣਾਲੀ ਨੂੰ ਆਪਣੇ ਅੰਦਰ ਲੈ ਕੇ ਜਾਵਾਂਗੇ, ਇਹਨਾਂ ਦੇ ਜਿਹੜੇ ਰਸ ਨੇ ਉਹ ਰਸ ਹੀ ਸਾਨੂੰ ਪ੍ਰਾਣ ਤੱਤ ਪ੍ਰੋਵਾਈਡ ਕਰਨਗੇ ਔਰ ਉਹਨਾਂ ਦੇ ਨਾਲ ਹੀ ਸਾਡੀ ਬਾਡੀ ਦੇ ਵਿੱਚ ਪਸਾਰ ਹੋ ਕੇ ਸਾਡੀਆਂ ਬਿਮਾਰੀਆਂ ਦੂਰ ਹੋਣਗੀਆਂ। ਜੇ ਤੁਸੀਂ ਪਕਾ ਪਕਾ ਕੇ ਇਹਨਾਂ ਦਾ ਕੜਾਹ ਬਣਾ ਬਣਾ ਕੇ ਖਾਓਗੇ, ਰਸ ਤਾਂ ਸਾਰੇ ਉੱਡ ਗਏ, ਤੁਹਾਡੇ ਕੋਲ ਕੀ ਰਹਿ ਗਿਆ? ਫੋਕ। ਤੁਹਾਡੀ ਬਾਡੀ ਨੂੰ ਜ਼ੋਰ ਪਤਾ ਕਿੰਨਾ ਲੱਗਣਾ? ਜਿਹੜੀ ਬਾਡੀ ਵਿੱਚ ਐਨਰਜੀ, ਬਾਡੀ ਨੇ ਬਾਹਰ ਤਾਂ ਕੱਢਣੀ ਆ ਨਾ, ਧੱਕ ਧੱਕ ਕੇ ਬਾਡੀ ਨੇ ਜ਼ੋਰ ਲਾ ਲਾ ਬਾਹਰ ਕੱਢਣਾ ਵਾ, ਤੇ ਮਿਲਣਾ ਕੀ ਉਹਨਾਂ ਤੋਂ? ਕੁਛ ਵੀ ਨਹੀਂ ਮਿਲਣਾ। ਅੰਦਰ ਬਾਡੀ ਨੂੰ ਮਿਲਿਆ ਵਿਚਾਰੀ ਨੂੰ ਕੁਛ ਵੀ ਨਹੀਂ ਹੈਗਾ, ਗੋਹਾ ਹੀ ਆ ਜਿਹੜਾ ਬਾਹਰ ਨਿਕਲ ਗਿਆ। ਜੇਕਰ ਤੁਸੀਂ ਕੱਚੇ ਫਲ ਤੇ ਸਬਜ਼ੀਆਂ ਖਾਂਦੇ ਹੋ ਨਾ, ਉਹਨਾਂ ਨੂੰ ਅਬਜ਼ੌਰਬ ਹੋਣ ਲਈ ਬਾਡੀ ਵਿੱਚ ਸਿਰਫ 3 ਤੋਂ 4 ਘੰਟੇ ਲੱਗਦੇ ਨੇ। ਜੇ ਤੁਸੀਂ ਪਕਾ ਪਕਾ ਕੇ ਜੀ ਆਹ ਮਸਾਲਾ ਜੀ ਐਡ ਆਉਂਦੀ ਆ ਪਾ ਲਓ, ਉਹਨਾਂ ਨੂੰ 5-6 ਘੰਟੇ ਲੱਗਦੇ ਆ ਬਾਡੀ ਚੋਂ ਬਾਹਰ ਨਿਕਲਣ ਨੂੰ। ਕਿੰਨੀ ਐਨਰਜੀ ਲੱਗੀ ਬਾਡੀ ਨੂੰ? ਤੁਸੀਂ ਜੂਸ ਪੀਂਦੇ ਹੋ, ਜੂਸ ਤੁਹਾਡਾ 25 ਤੋਂ 30 ਮਿੰਟ ਦੇ ਵਿੱਚ ਬਾਡੀ ਇਹਨੂੰ ਅਬਜ਼ੌਰਬ ਕਰਕੇ ਬਾਹਰ ਕੱਢ ਦਿੰਦੀ ਆ, ਕਿਉਂਕਿ ਜੂਸ ਦੇ ਵਿੱਚ ਨੈਚੁਰਲ ਐਲੀਮੈਂਟਸ ਨੇ। ਕੋਸ਼ਿਸ਼ ਕਰੋ ਕੱਚੀਆਂ ਸਬਜ਼ੀਆਂ ਖਾਓ, ਕੱਚੇ ਫਲ ਖਾਓ। ਪਰਮਾਤਮਾ ਨੇ ਬੰਦਿਆਂ ਦੇ ਲਈ, ਹਿਊਮਨ ਬੀਇੰਗ ਦੇ ਲਈ ਫਰੂਟ ਤੇ ਸਬਜ਼ੀਆਂ ਹੀ ਪੈਦਾ ਕੀਤੀਆਂ ਨੇ। ਈਵਨ ਕਿ ਅਨਾਜ ਵੀ ਸਾਡੇ ਲਈ ਨਹੀਂ ਹੈਗੇ, ਪੰਛੀਆਂ ਲਈ ਪੈਦਾ ਕੀਤੇ। ਅਸੀਂ ਉਲਟ ਖਾਂਦੇ ਹਾਂ। ਪੰਛੀਆਂ ਚੁੰਝ ਹੁੰਦੀਆਂ ਨੇ ਤਿੱਖੀ ਤਿੱਖੀ, ਵਿੱਚ ਫਸਾ ਲੈਂਦੇ ਆ। ਅਸੀਂ ਮੀਟ ਖਾਂਦੇ ਹਾਂ, ਆਂਡੇ ਖਾਂਦੇ ਹਾਂ। ਇਹ ਮੀਟ ਕਿਹਦੇ ਲਈ ਬਣਿਆ? ਸ਼ੇਰ ਲਈ ਬਣਿਆ ਹੋਇਆ। ਸ਼ੇਰ ਦੰਦ ਦੇਖੇ ਸ਼ੇਰ ਦੇ? ਪਰਮਾਤਮਾ ਨੇ ਬਣਤਰ ਹੀ ਉੱਦਾਂ ਦੀ ਬਣਾਤੀ ਉਹ ਜੀਵਾਂ ਦੀ। ਸ਼ੇਰ ਦੇ ਦੰਦ ਤਿੱਖੇ ਹੁੰਦੇ ਆ ਨਾ, ਬਹੁਤ ਤਿੱਖੇ ਸੂਇਆਂ ਵਰਗੇ, ਉਹ ਮੀਟ 'ਚ ਫਸਾ ਲੈਂਦਾ ਔਰ ਉਹਦੇ ਅੰਦਰ ਇੰਨੇ ਤੇਜ਼ ਐਂਜ਼ਾਈਮ ਨਿਕਲਦੇ ਨੇ, ਰਸ ਨਿਕਲਦੇ ਨੇ, ਉਹ ਉਹਨੂੰ ਹਜ਼ਮ ਵੀ ਕਰ ਲੈਂਦੇ ਨੇ। ਸਾਡੇ ਅੰਦਰ ਸ਼ੇਰ ਵਰਗੇ ਐਂਜ਼ਾਈਮ ਨਹੀਂ ਬਣਦੇ, ਐਂਜ਼ਾਈਮ ਹੁੰਦੇ ਨੇ ਰਸ, ਜਿਹੜੇ ਕਿ ਸਾਡੇ ਖਾਣੇ ਨੂੰ ਹਜ਼ਮ ਕਰਦੇ ਨੇ। ਗਾਵਾਂ ਮੱਝਾਂ ਦੇਖ ਲਓ, ਦੰਦ ਚਪਟੇ ਹੋਣਗੇ ਉਹਨਾਂ ਦੇ, ਉਹਨਾਂ ਨੇ ਤਿੱਖੇ ਕਿਉਂ ਨਹੀਂ ਬਣਾਏ? ਉਹਨਾਂ ਨੇ ਮੀਟ ਨਹੀਂ ਖਾਣਾ, ਘਾਹ ਫੂਸ ਖਾਣਾ ਉਹਨਾਂ ਨੇ। ਜੇ ਹੁਣ ਉਹਨਾਂ ਦੰਦ ਸ਼ੇਰ ਵਰਗੇ ਹੁੰਦਾ, ਘਾਹ ਵਿੱਚ ਨਹੀਂ ਨਿਕਲ ਜਾਗਾ ਦੋ ਦੰਦਾਂ ਚੋਂ। ਲੱਗੀ ਸਮਝ ਕਿ ਨਹੀਂ? ਤੁਸੀਂ ਫੋਲੋ ਕਰ ਰਹੇ ਹੋ, ਬੋਰ ਤਾਂ ਨਹੀਂ ਹੋ ਰਹੇ? ਮੈਨੂੰ ਦੱਸ ਦਿਓ ਬੋਰ ਹੋਇਆ, ਮੈਂ ਟੌਪਿਕ ਬਦਲ ਲੂੰਗੀ। ਸੋ ਪਰਮਾਤਮਾ ਦੀ ਜੇਕਰ ਅਸੀਂ ਨੇਚਰ ਨੂੰ ਸਮਝੀਏ, ਨੇਚਰ ਨੇ ਸਾਨੂੰ ਕਿਸ ਤਰ੍ਹਾਂ ਦਾ ਬਣਾਇਆ, ਸਾਡੀ ਬਾਡੀ ਦੀ ਜਿਹੜੀ ਫਿਜ਼ੀਓਲੋਜੀ ਆ ਉਹਨੂੰ ਸਮਝ ਕੇ, ਬਾਡੀ ਦੀ ਕੈਮਿਸਟਰੀ ਕੀ ਆ ਉਹਨੂੰ ਸਮਝ ਕੇ ਖਾਵਾਂਗੇ ਤਾਂ ਮੈਨੂੰ ਲੱਗਦਾ ਸਾਨੂੰ ਬਿਮਾਰੀਆਂ ਨਹੀਂ ਲੱਗਣਗੀਆਂ। ਇੱਕ ਵਾਰ ਕੀ ਕੀਤਾ ਇਹਨਾਂ ਨੇ, ਆਸਟ੍ਰੇਲੀਆ ਵਿੱਚ ਗਾਵਾਂ ਮੱਝਾਂ ਬਹੁਤ ਹੁੰਦੀਆਂ, ਉਹਨਾਂ ਨੇ ਕਿਹਾ ਵੀ ਮੀਟ ਚੰਗੀ ਤਾਕਤ ਆ, ਅਸੀਂ ਗਾਵਾਂ ਨੂੰ ਮੀਟ ਪਾ ਕੇ ਇੰਨੇ ਸਾਡਾ ਮੀਟ ਹੁੰਦਾ ਪਾ ਕੇ ਦੇਖ ਲੈਂਦੇ ਹਾਂ। ਉੱਥੇ ਬਾਹਰ ਜਾ ਕੇ ਦੇਖੋ ਮੀਟ, ਮੈਨੂੰ ਤਾਂ ਉਲਟੀ ਆਉਂਦੀ, ਐਡੇ ਐਡੇ ਢੇਰ ਲੱਗੇ ਪਏ ਨੇ ਮੀਟ ਦੇ।
ਕਾਲੀਆਂ ਇਹ ਭਰ ਭਰ ਉਹਨਾਂ ਨੇ ਟਰਾਲੀਆਂ ਭਰ ਭਰ ਮੀਟ ਦੀਆਂ ਰੱਖੀਆਂ ਹੁੰਦੀਆਂ ਨੇ। ਜਦੋਂ ਉੱਥੇ -18 ਡਿਗਰੀ ਟੈਂਪਰੇਚਰ ਹੁੰਦਾ, ਮੇਰੇ ਫਾਦਰ ਬਿਮਾਰ ਸੀ, ਉਹਨਾਂ ਨੂੰ ਕੈਂਸਰ ਹੋ ਗਿਆ, ਮੈਂ ਘਰੇ ਹੀ ਉਹਨਾਂ ਦਾ ਬੈੱਡ ਲਾਇਆ ਹੋਇਆ ਸੀ। ਮੈਨੂੰ ਕਹਿੰਦੀ ਸਾਰੀ ਖਿੜਕੀਆਂ ਖੋਲ। ਮੈਂ ਕਿਹਾ ਸਾਨੂੰ ਠੰਡ ਲੱਗਦੀ ਆ। ਕਹਿੰਦੀ ਮੈਨੂੰ ਤਾਂ ਸਾਨੂੰ ਤਾਂ ਗਰਮੀ ਲੱਗਦੀ, ਕਿਉਂਕਿ ਇੰਨਾ ਮੀਟ ਖਾਂਦੀਆਂ ਤਾਂ 10-10 ਕਿਲੋ ਮੀਟ ਲੱਦੀ ਜਾਂਦੀਆਂ ਹੁੰਦੀਆਂ ਨੇ, ਸੋਝੀ ਨਹੀਂ ਹੈਗੀ। ਉਹਨਾਂ ਨੇ ਗਾਵਾਂ ਨੂੰ ਮੀਟ ਪਾਉਣਾ ਸ਼ੁਰੂ ਕਰਤਾ ਵੀ ਗਾਵਾਂ ਦੁੱਧ ਬਹੁਤ ਦੇਣਗੀਆਂ। ਗਾਵਾਂ ਦਾ 4-5 ਪਹਿਲਾਂ ਤਾਂ ਦੁੱਧ ਦੇ ਦਿੱਤਾ, 4-5 ਦਿਨ ਫਿਰ ਤਾਂ ਕਮਲੀਆਂ ਹੋ ਗਈਆਂ ਵਿਚਾਰੀਆਂ ਉਹ ਮੀਟ ਖਾ ਕੇ, ਉਹਨਾਂ ਦਾ ਤਾਂ ਖੁਰਾਕ ਨਹੀਂ ਹੈਗੀ ਇਹ। ਉਹਨਾਂ ਨੂੰ ਗਾਵਾਂ ਮਾਰਨੀਆਂ ਪਈਆਂ ਅਖੀਰ 'ਚ। ਉਲਟ ਕੰਮ ਕਰਦੇ ਆ ਨਾ ਅਸੀਂ। ਸੋ ਅਸੀਂ ਟੋਟਲੀ ਵੈਜੀਟੇਰੀਅਨ ਆ। ਪਰਮਾਤਮਾ ਨੇ ਸਾਡੇ ਲਈ ਫਰੂਟਸ ਐਂਡ ਵੈਜੀਟੇਬਲ he prepare ਕੀਤੇ ਨੇ। ਇਹਨਾਂ ਨੂੰ ਵੀ ਤੁਸੀਂ ਕੱਚੇ ਖਾਣਾ, ਕੱਚੇ ਖਾ ਕੇ ਤੁਸੀਂ ਇਹਨਾਂ ਦੇ ਰਸਾਂ ਦਾ ਆਨੰਦ ਮਾਣੋ। ਉਸ ਤੋਂ ਬਾਅਦ ਕਈ ਵਾਰ ਤੁਸੀਂ ਹੱਸਦੇ ਵੀ ਹੋਵੋਗੇ ਕਿ ਰਾਮਦੇਵ ਕਹਿੰਦਾ ਵੀ ਤੁਸੀਂ ਗਊ ਮੂਤਰ ਪੀਓ, ਗਊ ਮੂਤਰ ਨਾਲ ਬਿਮਾਰੀਆਂ ਬਹੁਤ ਠੀਕ ਹੁੰਦੀਆਂ ਨੇ। ਬਿਲਕੁਲ ਸਹੀ ਆ ਗੱਲ ਇਹ, ਭਾਵੇਂ ਕਿ ਮੈਂ ਟੇਸਟ ਤਾਂ ਨਹੀਂ ਕੀਤਾ, ਪਰ ਮੈਨੂੰ ਪਤਾ ਸਹੀ ਕਿਉਂ ਨੇ। ਜੇਕਰ ਤੁਹਾਨੂੰ ਮੈਂ ਦੱਸਾਂ ਵੀ ਕਿਉਂ ਸਹੀ ਨੇ, ਗਾਵਾਂ ਪੰਡਾਂ ਦੀਆਂ ਪੰਡਾਂ ਘਾਹ ਦੇ ਖਾਂਦੀਆਂ ਨੇ, ਹਰੇ ਪੱਠੇ ਖਾਂਦੀਆਂ ਨੇ। ਹਰੇ ਦੇ ਵਿੱਚ ਤੁਸੀਂ ਹਰੀਆਂ ਸਬਜ਼ੀਆਂ ਖਾਓ, ਹਰੇ ਪੱਤੇ ਖਾਓ, ਐਨੀ ਕਲੋਰੋਫਿਲ ਆ ਉਹਨਾਂ ਦੇ ਵਿੱਚ, ਜਿਹੜੀ ਇਹ ਕਲੋਰੋਫਿਲ ਆ ਇਹ ਸਾਡੀ ਬਾਡੀ ਵਿੱਚ ਇਮਿਊਨਿਟੀ ਪੈਦਾ ਕਰਦੀ ਆ। ਸਾਡੀ ਬਾਡੀ ਵਿੱਚ ਇਮਿਊਨਿਟੀ ਆ ਗਈ। ਇਮਿਊਨਿਟੀ ਸਮਝ ਲਓ ਕੀ ਹੁੰਦੀ ਆ? ਕੀ ਹੁੰਦੀ ਆ ਬੋਲੋ? ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸ਼ਕਤੀ ਆ ਕੁਦਰਤ ਵੱਲੋਂ ਸਾਡੇ ਅੰਦਰ ਆ, ਇਹਨੂੰ ਅਸੀਂ ਇਮਿਊਨਿਟੀ ਕਹਿੰਦੇ ਆ। ਸਾਡੇ ਅੰਦਰ ਸਿਪਾਹੀ ਨੇ ਖੜੇ, ਇਹ ਕਹਿੰਦੇ ਆਓ ਸਹੀ ਸਾਨੂੰ ਅਸੀਂ ਮਾਰ ਦਾਂਗੇ। ਸਿਪਾਹੀ ਕਿਹੜੇ ਆ? ਤੁਸੀਂ ਬਲੱਡ ਚੈੱਕ ਕਰਾਉਣ ਜਾਂਦੇ, ਜਿਹੜਾ ਤੁਹਾਡਾ ਵਾਈਟ ਬਲੱਡ ਆ, ਵਾਈਟ ਬਲੱਡ ਸੈਲਸ ਨੇ, ਇਹ ਤੁਹਾਡੇ ਸਿਪਾਹੀ ਨੇ, ਇਹ ਖੜੇ ਰਹਿੰਦੇ ਨੇ। ਜੇ ਇਹ ਤਾਕਤਵਰ ਹੋਣਗੇ ਤਾਂ ਹੀ ਮੁਕਾਬਲਾ ਕਰਨਗੇ। ਤੁਸੀਂ ਹਰ ਰੋਜ਼ ਵਾਤਾਵਰਨ ਦੇ ਵਿੱਚ ਵਿਚਰਦੇ ਹੋ, ਵਾਤਾਵਰਨ ਦੇ ਵਿੱਚੋਂ ਤੁਸੀਂ ਕੋਈ ਇਹ ਨਹੀਂ ਬੰਦਾ ਕਹਿ ਸਕਦਾ ਕਿ ਮੇਰੇ ਅੰਦਰ ਕੋਈ ਅੱਜ ਕੀਟਾਣੂ ਨਹੀਂ ਗਿਆ। ਕਹਿ ਸਕਦਾ ਕੋਈ? ਤੁਸੀਂ ਰੂੜੀਆਂ ਤੋਂ ਵੀ ਲੰਘਦੇ ਹੋ, ਗੰਦੀਆਂ ਥਾਵਾਂ ਤੋਂ ਵੀ ਲੰਘਦੇ ਹੋ, ਹਰ ਥਾਂ ਤੋਂ ਲੰਘਦੇ ਹੋ। ਤੁਹਾਡੇ ਅੰਦਰ ਜਾਂਦੇ ਨੇ ਬੈਕਟੀਰੀਆ, ਜਾਂਦੇ ਨੇ ਵਾਇਰਸ ਵੀ ਜਾਂਦੇ ਨੇ। ਤਾਂ ਹੀ ਮੈਂ ਕਹਿੰਦੀ ਹਾਂ ਵੀ ਕਰੋਨਾ ਕੋਈ ਨਵਾਂ ਨਹੀਂ ਆਇਆ। ਪਰ ਕੀ ਹੁੰਦਾ, ਸਾਡੀ ਬਾਡੀ ਹਰ ਰੋਜ਼ ਉਹਨੂੰ ਮਾਰ ਮਾਰ ਕੇ ਬਾਹਰ ਕੱਢੀ ਜਾਂਦੀ ਹੈ, ਮੁਕਾਬਲਾ ਪੂਰਾ ਕਰਦੀ ਆ ਬਾਡੀ ਸਾਡੀ। ਕਿਉਂ ਕਰੂਗੀ? ਜੇ ਅਸੀਂ ਇਹਨੂੰ ਮੁਕਾਬਲਾ ਕਰਨ ਦੇ ਯੋਗ ਬਣਾਵਾਂਗੇ। ਜੇਕਰ ਇੱਕ ਵੀ ਕੀਟਾਣੂ ਤੁਹਾਡੀ ਬਾਡੀ ਵਿੱਚ ਰਹਿ ਗਿਆ, ਤੁਹਾਡੀ ਬਾਡੀ ਨੇ ਨਾ ਮਾਰਿਆ, ਬੱਚਿਓ ਉਹਨੇ ਪਤਾ ਹੀ ਕਰਨਾ, ਅੱਧੇ ਘੰਟੇ 'ਚ ਦੋ ਬਣ ਜਾਣੇ ਉਹਦੇ। 8 ਘੰਟਿਆਂ 'ਚ ਕਿੰਨੇ ਬਣ ਜਾਣੇ ਆ? 16 ਮਿਲੀਅਨ। 24 ਘੰਟੇ 'ਚ ਕਿੰਨੇ ਬਣ ਜਾਣੇ ਆ? 6000 ਮਿਲੀਅਨ ਬਣ ਜਾਣੇ ਆ।
ਲੱਗੀ ਸਮਝ ਨਾ ਤੁਹਾਨੂੰ? ਤੇ ਜਦੋਂ ਉਹ ਇੰਨੇ ਬਣ ਜਾਣੇ ਨੇ, ਫਿਰ ਉਹਨਾਂ ਨੇ ਕੀ ਕਰਨਾ? ਤੁਹਾਡੇ ਕਾਬੂ ਪਾ ਲੈਣਾ ਸਾਰੇ ਸਿਸਟਮ ਦੇ ਉੱਪਰ। ਸਿਸਟਮ ਦੇ ਉੱਪਰ ਕਾਬੂ ਪਾ ਕੇ ਤੁਹਾਡੇ ਔਰ ਜਿਹੜਾ ਅੰਗ ਆ ਉਹਨੂੰ ਉਹਨੇ ਬੇਕਾਰ ਕਰਨਾ ਸ਼ੁਰੂ ਕਰ ਦੇਣਾ। ਫਿਰ ਤੁਸੀਂ ਕੀ ਕਰਨਾ? ਤੁਸੀਂ ਡਾਕਟਰ ਕੋਲ ਜਾਣਾ, ਉਹਨੇ ਤੁਹਾਨੂੰ ਐਂਟੀਬਾਇਓਟਿਕ ਨੇ ਉਹਨਾਂ ਦਾ ਜਿਹੜਾ ਮਾਰਨਾ ਉਹੀ ਮਾਰਨਾ, ਉਹਨੇ ਹੋਰ ਅੰਗ ਖਰਾਬ ਕਰ ਦੇਣੇ। ਸੋ ਇਮਿਊਨਿਟੀ ਬਾਡੀ ਵਿੱਚ ਬਹੁਤ ਜ਼ਰੂਰੀ ਆ, ਤੁਸੀਂ ਆਪਣੀ ਇਮਿਊਨਿਟੀ ਨੂੰ ਬਣਾ ਕੇ ਰੱਖਣਾ। ਮੈਂ ਆਪਣੇ ਘਰੇ ਬਿਮਾਰੀਆਂ ਦਾ, ਤੁਸੀਂ ਕਹੋਗੇ ਪਤਾ ਨਹੀਂ ਮੈਂ ਥਰੈਟੀਕਲ ਗੱਲਾਂ ਨਹੀਂ ਦੱਸਦੀ, ਮੈਂ ਤੁਹਾਨੂੰ ਪ੍ਰੈਕਟੀਕਲ ਗੱਲਾਂ ਦੱਸਦੀ ਹਾਂ। ਤੇ ਮੇਰੇ ਇੱਕ ਵਾਰ ਖਾਸ਼ ਬਹੁਤ ਹੋਣ ਲੱਗ ਗਈ ਸੀ, ਮੈਂ ਆਪਰੇਸ਼ਨ ਕਰਾਇਆ ਸੀ। ਆਪਰੇਸ਼ਨ ਤੋਂ ਬਾਅਦ ਮੇਰੇ ਸਾਰੇ ਖਾਸ਼ ਇੰਨੀ, ਜਦੋਂ ਮੈਂ ਚੈੱਕ ਕਰਾਇਆ ਗੋਲ ਗੋਲ ਰਿੰਗ ਬਣ ਗਏ। ਮੈਨੂੰ ਡਾਕਟਰ ਕਹਿੰਦੇ ਜੀ ਇਹ ਤਾਂ ਕੋਈ ਕਹਿੰਦੇ ਐਗਜ਼ੀਮਾ, ਉਹਨਾਂ ਤਾਂ ਐਕਸਪੈਰੀਮੈਂਟ ਕਰਨਾ, ਜਿਹੜੀ ਸਾਡੀ ਐਲੋਪੈਥੀ ਹੈ ਸਾਰੀ ਐਕਸਪੈਰੀਮੈਂਟ ਬੇਸਡ ਆ। ਤੇ ਮੈਂ ਕਣਕ, ਜਿਹੜਾ ਤੁਸੀਂ ਕਣਕ ਦਾ ਰਸ ਪੀਂਦੇ ਹੋ ਉਗਾ ਕੇ, ਮੈਨੂੰ ਇਹਦੇ ਬਾਰੇ ਪਤਾ ਸੀ। ਮੈਂ ਅੱਜ ਤੋਂ 20 ਸਾਲ ਪਹਿਲਾਂ ਇੱਕ ਕਿਤਾਬ ਪੜ੍ਹੀ ਸੀਗੀ ਕਿ ਅਮਰੀਕਾ ਦੇ ਵਿੱਚ ਇਹ ਰਿਸਰਚ ਹੋਈ ਸੀ, ਡਾਕਟਰ ਬਿਗਮੋਰ ਨੇ ਕੀਤੀ ਸੀਗੀ। ਮੈਂ ਉਸ ਕਣਕ ਨੂੰ ਉਸ ਹਿਸਾਬ ਦੇ ਨਾਲ ਗਮਲਿਆਂ ਵਿੱਚ ਉਗਾ ਕੇ ਪੀਣਾ ਸ਼ੁਰੂ ਕਰ ਦਿੱਤਾ। 20 ਸਾਲ ਹੋ ਗਏ, ਅੱਜ ਤੋਂ ਬਾਅਦ ਮੈਨੂੰ ਕਦੇ ਉਹ ਖਾਸ਼ ਦੀ ਪ੍ਰੋਬਲਮ ਨਹੀਂ ਹੋਈ। ਐਨੀ ਇਮਿਊਨਿਟੀ ਆ ਉਹਦੇ ਵਿੱਚ, ਐਨਾ ਵਿਟਾਮਿਨ B1 ਆ, ਜਿਹੜਾ ਵਿਟਾਮਿਨ B1 ਆ ਜਿਹਨੂੰ ਅਸੀਂ ਥਾਇਆਮੀਨ ਕਹਿੰਦੇ, that is good for the skin. ਉਸ ਤੋਂ ਬਾਅਦ ਮੇਰੇ ਪਲੇਟਲੇਟਸ ਘਟ ਗਏ। ਮੈਂ ਵੀ ਪੜ੍ਹਿਆ ਹੋਇਆ ਸੀ ਪਲੇਟਲੇਟਸ ਬਹੁਤ ਵਧਾਉਂਦੇ ਆ। ਮੇਰੀ ਕਣਕ ਉਹਦੇ ਬੀਜੀ ਰਹਿੰਦੀ ਸੀ ਗਮਲਿਆਂ 'ਚ, ਕਿੰਨਾ ਸੌਖਾ ਸਾਧਨ। ਤੇ ਮੈਨੂੰ ਡਾਕਟਰ ਕਹਿੰਦਾ ਜੀ ਦੇਖ ਲਓ ਤੁਸੀਂ, ਜੇ ਹੋਰ ਘੱਟ ਜਾਣਗੇ ਫਿਰ ਆ ਜਾਓ। ਮੈਂ ਕਣਕ ਉਹ ਮੈਂ ਆਪਣੇ ਹਸਬੰਡ ਨੂੰ ਕਿਹਾ ਤੁਸੀਂ ਮੈਨੂੰ ਕਣਕ ਦਿਓ, ਗਮਲੇ 'ਚੋਂ ਥੋੜ੍ਹੀ ਥੋੜ੍ਹੀ ਕੱਢ ਕੇ ਪੀਣੀ ਸ਼ੁਰੂ ਕਰਤੀ। ਮੇਰੇ ਹਫ਼ਤੇ ਦੇ ਵਿੱਚ ਪਲੇਟਲੇਟਸ ਵੱਧ ਗਏ। ਉਸ ਤੋਂ ਬਾਅਦ ਮੈਂ ਜਿੰਨੀਆਂ ਨੂੰ ਵੀ ਦਿੱਤੀ ਸਾਰਿਆਂ ਦੇ ਪਲੇਟਲੇਟਸ ਵਧਣੇ ਸ਼ੁਰੂ ਹੋ ਗਏ। ਇੱਕ ਕਣਕ ਦਾ ਰਸ ਇਹੋ ਜਿਹਾ ਵਾ ਜਿਹਦੇ ਵਿੱਚ ਵਿਟਾਮਿਨ B12 ਆ, B17 ਆ, ਹੋਰ ਕਿਸੇ 'ਚ ਨਹੀਂ ਹੈਗਾ। ਉਹ ਕੈਂਸਰ ਨੂੰ ਵੀ ਰੋਕਦਾ ਵਾ। ਇੰਨੇ ਗੁਣ ਨੇ, ਇਹਨੂੰ ਸੰਜੀਵਨੀ ਬੂਟੀ ਕਹਿੰਦੇ ਆ, ਇਹਨੂੰ ਅਸੀਂ ਗ੍ਰੀਨ ਬਲੱਡ ਕਹਿੰਦੇ ਆ। ਮੇਰਾ ਹੀਮੋਗਲੋਬਿਨ 14.5 15 ਸੀ, ਮੈਂ ਘਟਾਇਆ ਆਪਣਾ ਕਣਕ ਪੀ ਪੀ ਕੇ। ਔਰਤਾਂ ਦਾ ਆਮ ਤੌਰ 10-11 ਹੀਮੋਗਲੋਬਿਨ ਤੋਂ ਬਾਅਦ ਖੂਨ ਵੱਧਦਾ। ਫਿਰ ਮੈਂ ਸਰਜਰੀ ਕਰਾਈ, ਮੈਨੂੰ ਡਾਕਟਰ ਕਹਿੰਦਾ ਵੀ ਤੁਹਾਡਾ ਮੇਰਾ ਉਹਨੇ ਆਪਰੇਸ਼ਨ ਖਰਾਬ ਕਰਤਾ, ਮੇਰੇ ਫੇਫੜੇ ਭਰ ਗਏ, ਪਾਣੀ ਭਰ ਗਿਆ ਫੇਫੜਿਆਂ 'ਚ ਮੇਰੇ 'ਚ। ਹੁਣ ਭਾਈ ਸਾਹਿਬ ਮੈਨੂੰ ਥੋੜ੍ਹਾ ਟਾਈਮ ਵੀ ਥੋੜ੍ਹਾ ਵਾ, ਪਰ ਮੇਰੇ ਕੋਲ ਜਿਹੜੇ ਐਕਸਪੀਰੀਅੰਸ ਨੇ ਉਹ ਮੈਨੂੰ ਡਾਕਟਰ ਮੈਂ ਇਹੋ ਜਿਹੇ ਕੋਲ ਜਾ ਚਲੀ ਗਈ, ਉਹ ਤਾਂ ਐਂ ਜਿਵੇਂ ਬੁੱਚੜਖਾਨਾ ਖੋਲ੍ਹਿਆ ਹੁੰਦਾ, ਮੈਨੂੰ ਸੁਣੀ ਵੀ ਜਾਵੇ। ਮੈਨੂੰ ਬੁਖਾਰ ਹੋ ਗਿਆ, ਮੈਨੂੰ ਕਦੇ ਅੱਜ ਤੱਕ ਜ਼ਿੰਦਗੀ 'ਚ ਟੈਂਪਰੇਚਰ ਨਹੀਂ ਸੀ ਹੋਇਆ। ਮੈਨੂੰ ਪ੍ਰਭਾਤਾ, ਮੈਨੂੰ ਕਹਿੰਦਾ ਜੀ ਤੁਸੀਂ ਨਰਸਾਂ ਟੀਕਾ ਲਾਈਆਂ ਜੀ ਤੁਹਾਨੂੰ ਮਲੇਰੀਆ। ਮੈਂ ਕਿਹਾ ਮੈਨੂੰ ਥੋੜ੍ਹੀ ਬਹੁਤੀ ਮੇਰੇ ਹਲੇ 10 ਹਫ਼ਤਾ ਵੀ ਹੋਇਆ ਸੀ ਆਪਰੇਸ਼ਨ ਹੋਏ, ਮੈਂ ਕਿਹਾ ਮੈਨੂੰ ਮਲੇਰੀਆ ਨਹੀਂ ਹੋ ਸਕਦਾ, ਮੈਨੂੰ ਅੱਜ ਤੱਕ ਮਲੇਰੀਆ ਨਹੀਂ ਹੋਇਆ, ਮੇਰੇ ਮਲੇਰੀਆ ਸਿੰਪਟਮ ਹੀ ਹੈ ਨਹੀਂ। ਤੁਸੀਂ ਕਿ ਮੈਂ ਨਰਸਾਂ ਟੀਕਾ ਭਰ ਕੇ ਲਿਆਉਂਦੀਆਂ ਸੀਗੀਆਂ, ਮੈਂ ਮੋੜ ਦਿੰਦੀ ਸੀ, ਮੇਰੀ ਫਾਈਟ ਚੱਲਦੀ ਹੁੰਦੀ ਸੀ।
ਮੈਂ ਕਹਿੰਦਾ ਮੈਂ ਟੀਕਾ ਨਹੀਂ ਲਵਾਉਣਾ। ਲੈਰੀਗੋ ਦਾ ਟੀਕਾ ਮੈਨੂੰ ਪਤਾ ਸੀਗਾ, ਮੈਂ ਪੁੱਛ ਲੈਂਦੀ ਸੀ ਕਿਹੜਾ। ਮੈਂ ਕਿਹਾ ਲੈਰੀਗੋ ਦਾ ਟੀਕਾ ਹੈ ਹੀ ਇਹ ਮਲੇਰੀਆ ਲਈ, ਮੈਂ ਨਹੀਂ ਲਵਾਉਣਾ, ਤੂੰ ਤਾਂ ਮੈਨੂੰ ਹੋਰ ਪ੍ਰੋਬਲਮ ਖੜੀ ਕਰਨੀ। ਕਹਿੰਦੀ ਮੈਂ ਡਾਕਟਰ ਗੁੱਸੇ ਹੋ ਗਿਆ। ਮੈਂ ਕਿਹਾ ਇੱਥੇ ਲੈ ਕੇ ਜਾ ਕੇ ਲਵਾ ਲਿਆ, ਲੈ ਮੈਂ ਡਸਟਬਿਨ ਸੁੱਟ ਦਿੰਦੀ। ਡਾਕਟਰ ਦੇ ਕੋਲੋਂ ਮੈਂ, ਉਹਨੂੰ ਪਤਾ ਸੀ ਵੀ ਇਹਦਾ ਆਪਰੇਸ਼ਨ ਸਭ ਤੋਂ ਗਲਤ ਹੋ ਗਿਆ, ਮੈਂ ਤੁਹਾਨੂੰ ਬਹੁਤੀ ਕਹਾਣੀ ਦੱਸ ਨਹੀਂ ਸਕਦੀ ਹੈਗੀ। ਫਿਰ ਮੈਨੂੰ ਕਹਿੰਦਾ ਜੇ ਤੁਹਾਨੂੰ ਇਹ ਪ੍ਰੋਬਲਮ ਫਿਰ ਦੁਬਾਰਾ ਹੋ, ਮੈਂ ਕਿਹਾ ਜੋ ਮਰਜ਼ੀ ਹੋ ਜਾਏ ਮੈਂ ਹੁਣ ਡਾਕਟਰਾਂ ਕੋਲ ਨਹੀਂ ਜਾਣਾ, ਚਾਹੇ ਮੈਂ ਮਰ ਜਾਵਾਂ। ਮੈਂ ਤੁਹਾਡਾ ਸਿਸਟਮ ਦੇਖ ਲਿਆ, ਹਾਲ ਦੇਖ ਲਿਆ। ਮੈਨੂੰ ਉਸ ਤੋਂ ਬਾਅਦ ਫੋਬੀਆ ਹੋ ਗਿਆ, ਮੈਂ ਡਾਕਟਰ ਕੋਲ ਜਾਂਦੀ ਨਹੀਂ ਸੀ। ਤੇ ਮੈਂ ਜਦ ਥੋੜ੍ਹੇ ਦਿਨ ਬਾਅਦ ਫੇਰ ਆਈ, ਮੈਨੂੰ ਸਾਹ ਚੜ੍ਹਨ ਲੱਗ ਗਿਆ ਬਹੁਤ ਜ਼ਿਆਦਾ। ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਮੈਨੂੰ ਦੁਬਾਰਾ, ਮੈਂ ਗਈ ਚੈੱਕ ਕਰਾਉਣ, ਠੀਕ ਹੈ, ਆਪਦੇ ਮਤਲਬ ਟਾਂਕੇ ਕਟਾਉਣ ਗਈ। ਉਹਨੇ ਜਦੋਂ ਮੇਰਾ ਚੈੱਕ ਕੀਤਾ ਤਾਂ ਮੇਰੇ ਫੇਫੜੇ ਪਾਣੀ ਨਾਲ ਦੋਨੋਂ ਭਰੇ ਹੋਏ ਸੀ। ਮੈਨੂੰ ਕਹਿੰਦਾ ਸੀ ਤੈਨੂੰ ਤੇ ਮਲੇਰੀਆ ਦੱਸੋ, ਡਾਕਟਰ ਗਲਤ ਸੀ ਨਾ ਉੱਥੇ। ਮੈਂ ਕਿਹਾ ਫੇਰ ਇਹ ਕਿਵੇਂ ਹੋ ਗਿਆ ਹੁਣ? ਹਾਈ ਬਲੱਡ ਪ੍ਰੈਸ਼ਰ 'ਚ ਮੇਰਾ ਫਟਾਫਟ ਪੈਸੇ ਕਮਾਉਣ ਦੇ ਮਾਰੇ ਨੇ ਮੇਰਾ ਵੀ ਆਪਰੇਸ਼ਨ ਕਰਤਾ। ਮੈਂ ਕਿਹਾ ਹੁਣ ਇਹਦਾ ਇਲਾਜ ਕੀ ਆ? ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਮੈਂ ਬੜੇ ਟੈਸਟ ਕਰਾਏ ਵੀ ਤੁਸੀਂ ਨਾ ਗਵਾਰਾ, ਮੈਂ ਗਵਾਰੇ ਫੁਲਾਉਣ ਲੱਗ ਗਈ ਤੇ ਜ਼ੋਰ ਜ਼ੋਰ ਨਾਲ, ਉਹਨਾਂ ਨਾਲ ਮੇਰੇ ਫੇਫੜੇ ਤੋਂ ਸਾਰਾ ਪਾਣੀ ਬਾਹਰ ਨਿਕਲ ਗਿਆ। 20 ਸਾਲ 21 ਸਾਲ ਦਾ। ਮੈਨੂੰ ਕਹਿੰਦਾ ਤੁਹਾਨੂੰ ਦੁਬਾਰਾ ਆਪਰੇਸ਼ਨ ਫਿਰ ਕਰਾਉਣਾ। ਮੈਂ ਕਿਹਾ ਮੈਂ ਵੇਖੀ ਜਾਓ। ਮੈਨੂੰ ਇੰਨਾ ਸਾਹ ਚੜੇ, ਬੁਰਾ ਹਾਲ ਹੋ ਗਿਆ ਮੇਰਾ। ਫਿਰ ਮੈਂ ਕੀ ਕੀਤਾ, ਵਿਟਾਮਿਨ ਸੀ, ਮੈਂ ਕਿਹਾ ਇਹਨੂੰ ਕੱਟੂਗਾ। ਇੰਨੇ ਔਲੇ ਪੀਤੇ ਮੈਂ, ਇੰਨੇ ਔਲਿਆਂ ਦਾ ਪਾਣੀ ਕੱਢ ਕੱਢ ਪੀਤਾ, ਵਿਟਾਮਿਨ ਸੀ ਮੈਂ ਇੰਨਾ ਲਿਆ, ਇੰਨੀ ਇਮਿਊਨਿਟੀ ਪੈਦਾ ਕੀਤੀ ਆਪਣੀ ਬੋਡੀ ਦੇ ਵਿੱਚ, ਜਿਹੜੀ ਕਿ ਮੈਂ ਕਦੋਂ ਛਿੱਕ ਮਾਰਦਾ ਸੀ ਮੈਨੂੰ ਕੋਲਡ ਹੋ ਜਾਂਦਾ ਸੀ। ਮੈਂ ਪ੍ਰਸ਼ਾਦ ਖਾ ਕੇ ਤੇ ਭੁਲੇਖੇ 'ਚ ਪਾਣੀ ਪੀ ਲੈਣਾ, ਮੇਰਾ ਗਲਾ ਖਰਾਬ। ਮੈਂ ਪਿਆਜ਼ ਖਾ ਲੈਣਾ, ਮੇਰਾ ਗਲਾ ਖਰਾਬ। ਮੈਂ ਅਚਾਰ ਖਾ ਲੈਣਾ, ਮੇਰਾ ਗਲਾ ਖਰਾਬ। 20 ਸਾਲ 21 ਸਾਲ ਹੋ ਗਏ, ਚਾਹੇ ਮੈਂ ਪ੍ਰਸ਼ਾਦ ਖਾ ਕੇ ਪਾਣੀ ਪੀ ਲਾਂ, ਇੰਨੀ ਇਮਿਊਨਿਟੀ ਆਈ ਕਿ ਮੇਰਾ ਨਾ ਤਾਂ ਕੋਲਡ ਹੋਇਆ, ਮੁੜ ਕੇ ਨਾ ਗਲਾ ਖਰਾਬ। ਇਹਦਾ ਮਤਲਬ natural foods they are more effective than the medicines. ਇੱਕ ਮੈਂ ਤੁਹਾਨੂੰ ਹੋਰ, ਬਾਕੀ ਤਾਂ ਖਰੇ ਬਹੁਤ ਹੈਲਥ ਦਾ ਵਿਸ਼ਾ ਬਹੁਤ ਲੰਬਾ ਵਾ, ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ। ਮੇਰੀ ਸਿਸਟਰ ਆਪਣੀ, ਮੇਰੀ ਅਮਰੀਕਾ ਦੀ ਡਾਕਟਰ ਬਾਹਰੋਂ ਆਈ। ਉੱਥੇ ਜਦੋਂ ਆਪਣੀਆਂ ਕੁੜੀਆਂ ਨਵੀਆਂ ਨਵੀਆਂ ਬਾਹਰ ਜਾਂਦੀਆਂ ਨੇ ਤਾਂ ਉਹਨਾਂ ਨੂੰ ਭਾਰੀ ਕੰਮ ਕਰਨੇ ਪੈਂਦੇ ਨੇ। ਚਾਹ ਤੁਸੀਂ ਤਾਂ ਕਹਿੰਦੇ ਵੀ ਕੈਨੇਡਾ ਜਾਂਦੇ ਆ, ਅਮਰੀਕਾ, ਪਤਾ ਨਹੀਂ ਕੀ ਆ। ਕੁੜੀਆਂ ਨੇ ਇੱਥੇ ਉਹ ਕੰਮ ਨਹੀਂ ਸਿੱਖਦੇ ਤੇ ਉੱਥੇ ਕਰਨੇ ਪਏ ਉਹਨਾਂ ਨੂੰ। ਉੱਥੇ ਪਲਾਸਟਰ ਦੀ ਫੈਕਟਰੀ ਦੇ ਵਿੱਚ ਉਹਨੂੰ ਆਪਣਾ ਫਟਾਫਟ ਤੇਜ਼ ਤੇਜ਼ ਕਰਨਾ ਹੁੰਦਾ, ਕੰਮ ਕਰਨਾ ਪੈਂਦਾ। ਉਹਦੇ ਨਾਲ ਕੀ ਹੋਇਆ, ਉਹਦੀ ਹੀਟ ਦੇ ਨਾਲ ਉਹਦੀਆਂ ਜਿਹੜੀਆਂ ਅੰਤੜੀਆਂ ਸੀਗੀਆਂ, ਇੰਟੈਸਟਾਈਨ ਸੀਗੀਆਂ ਲਾਰਜ, ਉਹਨਾਂ 'ਚ ਕਰੈਕਸ ਆ ਗਏ। ਕਰੈਕਸ ਆ ਗਏ ਇੰਨੀ ਉਹਨੂੰ ਕਿ ਦਵਾਈ ਵੀ ਜਿਹੜੀ ਲੈਂਦੀ ਸੀ ਗੋਲੀ, ਉਹ ਵੀ ਬਾਹਰ ਨਿਕਲ ਜਾਂਦੀ ਸੀ। ਇੱਧਰ ਮੈਂ ਉਹਦੇ ਲਈ ਮੁੰਡੇ ਦੇਖਦੀ ਫਿਰਦੀ ਹਾਂ, ਰਿਸ਼ਤਾ ਕਰਨ ਫਿਰਦੀ ਹਾਂ। ਜਦੋਂ ਉਹਨੇ ਜਾਣਾ ਵਾਸ਼ਰੂਮ ਜਾਣਾ ਤਾਂ ਬਲੀਡਿੰਗ, ਕਰੈਕ ਸੀਗੇ, ਬਲੀਡਿੰਗ ਹੋ ਜਾਣੀ। ਇੰਨੇ ਡਾਕਟਰਾਂ ਕੋਲ ਇਲਾਜ ਕਰਾਇਆ ਉੱਥੇ ਅਮਰੀਕਾ 'ਚ, ਉਹ ਕਹਿੰਦੇ ਵੀ ਸਾਨੂੰ ਤਾਂ ਇਹਨੂੰ ਦਿਖਾ ਦਿੱਤਾ ਵੀ ਤੇਰੀਆਂ ਜਿਹੜੀਆਂ ਅੰਤੜੀਆਂ ਕੱਟਣੀਆਂ ਪੈਣੀਆਂ। ਉਹ ਪ੍ਰਪੇਅਰ ਪਹਿਲਾਂ ਹੀ ਕਰਦੇ ਉੱਥੇ ਕੱਟਣ ਦੇ ਲਈ, ਬਈ ਸਾਨੂੰ ਲੱਗਦਾ ਵੀ ਤੈਨੂੰ ਅਲਸਰੇਟਿਵ ਕੋਲਾਈਟਿਸ ਹੋ ਗਿਆ। ਬਿਮਾਰੀ ਉਹਨੂੰ ਦੱਸ ਦਿੱਤੀ ਵੀ ਆਹ ਤੇਰੀ ਬਿਮਾਰੀ ਆ। ਬਾਹਰ ਤਾਂ ਹੀ ਕਰਦੇ ਡਾਕਟਰ।
ਜਦੋਂ ਉਹਨੂੰ ਫਿਰ ਉਹ ਇੱਥੇ ਆਈ ਮੇਰੇ ਕੋਲੇ, ਮੈਨੂੰ ਕਹਿੰਦੀ ਮੈਨੂੰ ਤਾਂ ਰੋਵੇ। ਮੈਂ ਕਿਹਾ ਤੂੰ ਰੋ ਨਾ ਕੋਈ। ਮੁੰਡਾ ਮੁੰਡਾ ਦੇਖਿਆ ਸੀ ਦਵਾਈਆਂ, ਬਾਈ ਚਾਂਸ ਉਹਦੀ ਕਿਸਮਤ ਚੰਗੀ ਸੀ, ਕਿਸੇ ਨੇ ਸੁਜੈਸਟ ਕਰਤਾ ਵੀ ਇੱਕ ਡਾਕਟਰ ਹੋਰ ਆ, ਤੁਸੀਂ ਉੱਥੇ ਲੈ ਜਾਓ। ਉੱਥੇ ਐਮਰਜੈਂਸੀ ਰਹੀ ਉਹ ਹਫਤਾ। ਉਹਨਾਂ ਨੇ ਕਿਹਾ ਵੀ ਅਸੀਂ ਆਹ ਦਵਾਈਆਂ ਦੇਖਦੇ ਨੇ, ਫਿਰ ਸਰਜਰੀ ਦਾ ਇਲਾਜ ਹੈਗੀ, ਉਹਨਾਂ ਨੂੰ ਦਵਾਈ ਤੋਂ ਥੋੜ੍ਹੀ ਜਿਹੀ ਕੰਟਰੋਲ ਹੋ ਗਈ। ਮੇਰੇ ਕੋਲ ਇੱਥੇ ਆਈ, ਕਹਿੰਦੀ ਮੈਂ ਕਿਹਾ ਪਹਿਲਾਂ ਪਹਿਲਾਂ ਤੇਰੇ ਇਲਾਜ ਕਰਦੇ ਹਾਂ ਆਪਾਂ। ਮੈਂ ਨਹੀਂ ਕੀਤਾ, ਗੁਰੂ ਮਹਾਰਾਜ ਨੇ ਜੋ ਮੇਰੇ ਅੰਦਰ ਉਹਨਾਂ ਨੇ ਜੁਗਤੀਆਂ ਦਿੱਤੀਆਂ ਮੈਨੂੰ ਦੱਸੀਆਂ, ਉਹਨਾਂ ਵਾਲੀਆਂ ਦੱਸੀਆਂ ਹੋਈਆਂ ਜੁਗਤੀਆਂ ਦਿੱਤੀਆਂ ਨੇ, ਇਹ ਉਹੀ ਬੰਦੇ ਦੇ ਅੰਦਰ ਵਸ ਕੇ ਦੱਸਦੇ, ਤੂੰ ਆਹ ਕਰ ਲਾ, ਤੂੰ ਆਹ ਕਰ ਲਾ। ਤੇ ਮੈਂ ਕਿਹਾ ਤੂੰ ਵੀ ਆਦਾ ਛੱਡ। ਮੈਨੂੰ ਪਤਾ ਸੀ ਕਿ ਜਿਹੜਾ ਗਾਜਰਾਂ ਦਾ ਰਸ ਆ ਇਹ ਵੱਡੀਆਂ ਅੰਤੜੀਆਂ ਲਈ, ਵੱਡੀਆਂ ਅੰਤੜੀ ਜ਼ਖਮ ਹੋਣ ਜਿਹਨੂੰ ਲਾਰਜ ਇੰਟੈਸਟਾਈਨ ਕਹਿੰਦੇ, ਉਹਦੇ ਲਈ ਬਹੁਤ ਵਧੀਆ। ਮੈਂ ਉਹਨੂੰ ਗਾਜਰਾਂ ਦਾ ਰਸ ਵਿੱਚ ਔਲੇ ਦਾ ਰਸ ਪਾ ਕੇ ਪਿਲਾਉਣ ਲੱਗ ਗਈ, ਹਰ ਰੋਜ਼ 2 ਗਲਾਸ। ਨਾਲ ਮੈਂ ਉਹਨੂੰ ਦੇਸੀ ਘਿਓ ਦੇਣ ਲੱਗ ਗਈ। ਉਹ ਤਾਂ ਠੀਕ ਹੋ ਗਈ। ਐਡਾ ਥੈਲਾ ਦਵਾਈਆਂ ਦਾ ਭਰ ਕੇ ਲੈ ਗਈ। ਜਦੋਂ ਗਈ ਉਹ 6 ਮਹੀਨੇ ਮੇਰੇ ਕੋਲ, 6 ਮਹੀਨੇ ਰਹਿ, 6 ਮਹੀਨੇ ਰਹੀ ਤੇ ਪ੍ਰੋਬਲਮ ਹੱਲ ਹੋ ਗਈ। ਉਸ ਤੋਂ ਬਾਅਦ ਦੁਬਾਰਾ ਫੇਰ ਆਈ, ਉਹਦੀ ਮੈਰਿਜ ਕੀਤੀ। ਤੁਸੀਂ ਦੇਖ ਲਓ 30 ਸਾਲ ਹੋ ਗਏ ਉਹਨੂੰ ਮੁੜ ਕੇ ਉਹ ਪ੍ਰੋਬਲਮ। ਮਤਲਬ ਸਾਡੀ ਡਾਈਟ ਜਿਹੜੀ ਆ ਸਾਡੇ ਲਈ ਇੰਨੀ ਯੂਜ਼ਫੁਲ ਆ, ਨੈਚੁਰਲ ਡਾਈਟ, ਪਰ ਸਾਨੂੰ ਇਹਦਾ ਗਿਆਨ ਨਹੀਂ ਹੈਗਾ। ਤੀਸਰੀ ਉਦਾਹਰਨ ਮੈਂ ਤੁਹਾਨੂੰ ਇੱਕ ਹੋਰ ਦੇ ਕੇ ਮੈਂ ਵਾਈਂਡ ਅਪ ਕਰਦੀ ਹਾਂ। ਤੀਸਰੀ ਉਦਾਹਰਨ ਹੈ, ਮੇਰੇ ਹਸਬੰਡ ਨੂੰ ਪੀਲੀਆ ਹੋ ਗਿਆ। ਮੈਂ ਤੁਹਾਨੂੰ ਤਾਂ ਦੱਸਣ ਲੱਗੀ ਹਾਂ, ਮੇਰੇ ਸਕੂਲ ਵਿੱਚ ਸਟੂਡੈਂਟਸ ਨੂੰ ਵੀ ਹੋ ਗਿਆ ਸੀਗਾ, ਪਲੱਸ 2 ਦਾ ਪੜ੍ਹਦਾ ਸੀ, ਉਹਦੀ ਫਿਰ ਡੈਥ ਹੋ ਗਈ। ਇਹਨਾਂ ਨੂੰ ਪੀਲੀਆ ਹੋਇਆ। ਪੀਲੀਆ ਦਾ ਕੁਛ ਕਾਰਨ ਅਸੀਂ ਆਪ ਵੀ ਹਾਂ। ਮੈਂ ਔਲਿਆਂ ਦਾ ਜੂਸ ਪੀਂਦੀ ਸੀ, ਮੈਂ ਇਹਨਾਂ ਨੂੰ ਵੀ ਦੇਣ ਲੱਗ ਗਈ ਨਾਲ। ਇਹਨਾਂ ਨੇ ਕੀ ਕਰਨਾ, ਖੂਬ ਚਾਹ ਇੰਨੀ ਪੀਂਦੇ, 10-10 ਵਾਰ ਚਾਹ ਪੀ ਲੈਣੀ ਬੈਂਕ ਜਾ ਕੇ। ਜਿੱਥੇ ਚਾਹ ਨੇ ਅਸਰ ਬਣਾਤਾ, ਉੱਥੇ ਔਲਿਆਂ ਨੇ ਵੀ ਅਸਰ, ਔਲਿਆਂ ਨੇ ਉਹਨਾਂ ਨੂੰ ਕਨਵਰਟ ਹੀ ਨਹੀਂ ਕੀਤਾ, ਅੰਦਰ ਜਾ ਕੇ ਅਲਕਲੀ ਨਹੀਂ ਬਣੀ ਉਹਨਾਂ ਦੀ। ਸਾਡੀ ਬਾਡੀ ਇਹਨੂੰ ਤੁਹਾਨੂੰ ਦੇਖਣ ਨੂੰ ਖੱਟੇ ਲੱਗਦੇ, ਅੰਦਰ ਜਾ ਕੇ ਇਹਦੀ ਅਲਕਲੀ ਬਣਾ ਦਿੰਦੀ ਆ ਬਾਡੀ ਸਾਡੀ, ਉਹ ਬਣੀ ਨਹੀਂ। ਚਾਹ ਦਾ ਐਸਿਡ, ਔਲਿਆਂ ਦਾ ਐਸਿਡ, ਉਹਨਾਂ ਦਾ ਲਿਵਰ ਪੀਲੀਆ ਹੋ ਗਿਆ। ਪੀਲੀਆ ਇੰਨਾ ਹੋਇਆ, ਮੈਂ ਵੀ ਘਰੇ ਕਰ ਮੈਨੂੰ ਕਿਸੇ ਨੇ ਕੁਛ ਕਹਿ ਜਾਣਾ, ਕੁਛ ਕਹਿ ਜਾਣਾ, ਤੇ ਅਖੀਰ ਦੇ ਵਿੱਚ ਮੇਰਾ ਦੇਵਰ ਸਾਹਿਬ ਉਹਨਾਂ ਕੋਲ।